ਤੁਹਾਡੇ ਹਸਬੈਂਡ ਦੇ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ? ਤੁਸੀਂ ਵੀਹ ਸਾਲ ਯੂ ਐਸ ਏ ਰਹੇ, ਤੁਹਾਡੇ ਬੱਚੇ ਵੀ ਅਹ, ਹੈਗੇ ਆ? ਕਿੰਨੇ ਬੱਚੇ ਆ?
ਹਾਂਜੀ, ਬਾਹਰ ਮੈਂ ਦੋ ਬੇਟੇ ਨੇ, ਉਹ ਵੀ ਬਾਹਰ ਨੇ ਤੇ ਬੇਟੀ ਇੱਥੇ ਲੁਧਿਆਣੇ।
ਅੱਛਾ, ਬੇਟੀ ਇੱਥੇ ਹੈ।
ਹਾਂਜੀ,
ਤੇ ਤੁਸੀਂ ਕਿੰਨੇ ਸਾਲ ਉੱਥੇ ਰਹੇ ਹੈਗੇ ਸੀਗੇ
ਵੀਹ ਸਾਲ,
ਇੰਡੀਆ ਦੇ ਵਿੱਚ?
ਕਿਉਂਕਿ ਇਵੈਂਚੁਅਲੀ ਮੇਰੇ ਹਸਬੰਡ ਨੇ ਵਾਪਸ ਇੰਡੀਆ ਆਉਣਾ ਸੀ, ਉੱਥੇ ਤਾਂ ਰਹਿਣਾ ਨਹੀਂ ਸੀ, ਉਹਨਾਂ ਦਾ ਮਨ ਨਹੀਂ ਸੀ। He wanted to be here.
ਅੱਛਾ।
ਅਸੀਂ ਉੱਥੇ ਰਹੇ ਕਿਉਂਕਿ ਪਹਿਲਾਂ ਤਾਂ ਪੰਜ ਇਅਰਸ ਇਹਨਾਂ ਦੀ ਵੈਸੇ ਟ੍ਰੀਟਮੈਂਟ ਹੁੰਦੀ ਰਹੀ, ਫਿਰ ਬੱਚੇ ਸਕੂਲ ਸੀਗੇ। ਸੋ ਹੁਣ ਬੱਚੇ ਜਿਵੇਂ ਅਡਲਟ ਹੋਏ, ਉਹ ਕਹਿੰਦੇ ਕਿ we have to go back, ਵੀ ਕਿ ਵੀ ਕੀ ਬਿਜ਼ਨਸ ਕਰੀਏ ਇੱਥੇ, ਕੀ ਹੋਏਗਾ, ਆਕੂਪੇਸ਼ਨ ਕੀ ਰੱਖੀਏ। ਖੇਤੀ ਤਾਂ ਵੈਸੇ ਸ਼ੁਰੂ ਤੋਂ ਅਸੀਂ ਖੇਤੀ ਕਰਦੇ ਸੀਗੇ।
ਹੂੰ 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 ਹੂੰ
ਉਹ he was a farmer basically, ਉਹ ਫਾਰਮਰ ਸੀਗੇ। ਆਫਟਰ ਬੀਐਸਸੀ ਉਹਨਾਂ ਨੇ ਕੀਤੀ ਸੀ B S C agriculture from P A U, ਜਿਹੜਾ ਲੁਧਿਆਣਾ ਇੰਸਟੀਟਿਊਸ਼ਨ, ਉੱਥੋਂ ਕੀਤੀ। So he was educated farmer ਸੀ ਇੰਜ ਨਹੀਂ ਕਿ, and he was also the member of Farmers Commissioner. So ਉਹਨਾਂ ਨੂੰ ਇਹ ਸੀ ਵੀ ਇੱਥੇ ਹੋਰ ਛੋ- ਹੁਣ ਜ਼ਮੀਨਾਂ ਬਹੁਤ ਥੋੜੀਆਂ ਰਹਿ ਗਈਆਂ, ਕੀ ਚੀਜ਼ ਪ੍ਰੋਫਿਟੇਬਲ ਹੋਏਗਾ, ਇਸ ਹਿਸਾਬ ਨਾਲ ਉਹਨਾਂ ਨੇ ਫਿਰ ਡੇਅਰੀ ਸ਼ੁਰੂ ਕੀਤੀ।
ਹੂੰ
ਪੰਜਾਹ ਗਾਵਾਂ ਪਹਿਲਾਂ ਆ ਗਈਆਂ ਸੀ ਅਕਤੂਬਰ 'ਚ।
ਅੱਛਾ, ਦੋ ਸੌ ਮਤਲਬ ਉਦੋਂ ਪੰਜਾਹ ਗਾਵਾਂ ਸ਼ੁਰੂ ਕੀਤਾ ਸੀ, ਅੱਜ ਅੱਜ ਕਿੰਨੀਆਂ ਨੇ?
ਦ- ਹਾਂ, ਦਸ ਗਾਵਾਂ, ਅੱਜ ਢਾਈ ਸੌ।
ਢਾਈ ਸੌ। ਖੁਸ਼ੀ ਹੈ ਇਸ ਚੀਜ਼ ਦੀ ਕਿ ਮਤਲਬ ਕਿੱਥੋਂ ਸ਼ੁਰੂ ਕੀਤਾ ਔਰ ਕਿੱਥੇ ਲੈ ਕੇ ਆਂਦਾ।
ਬਹੁਤ ਖੁਸ਼ ਹਾਂਜੀ, ਡੈਫੀਨਿਟਲੀ ਡੈਫੀਨਿਟਲੀ ਡੈਫੀਨਿਟਲੀ। ਇਹ ਡੀ ਲੈਵਲ ਵਾਲਿਆਂ ਨੇ ਸੈਟਅਪ ਕੀਤਾ ਸੀ ਸਾਰਾ ਸਿਸਟਮ, ਔਰ ਉਹਨਾਂ ਦੀ ਟ੍ਰੇਨਿੰਗ ਦੇ ਨਾਲ ਇਸ ਤਰ੍ਹਾਂ ਅਸੈਂਬਲੀ ਲਾਈਨ ਹੈ ਇਹ। ਉਸ ਤਰ੍ਹਾਂ ਨਹੀਂ ਹੈ ਕਿ ਜਿਵੇਂ ਆਪਣੇ ਵਿੱਚ ਸੀਗੇ ਵੀ ਆਪਸ ਨੂੰ ਪਾਣੀ ਪਾਤਾ, ਉਹਨੂੰ ਚਾਰਾ। ਡੀ ਲੈਵਲ ਦੇ ਸਿਸਟਮ, ਹੁਣ ਜਿਵੇਂ ਸਾਰਿਆਂ ਨੂੰ ਪੱਠੇ ਪਏ ਹੈ, ਸਾਰਿਆਂ ਨੂੰ ਫੀਡ ਜਾਏਗੀ, ਉਹ ਮਸ਼ੀਨ ਦੇ ਨਾਲ ਹੀ ਜਾਏਗੀ।
ਹਾਂ,
So everything is done automatically. ਇਸ ਤਰ੍ਹਾਂ ਹੀ ਅ, ਚੁਆਈ ਵੀ ਹੈ, ਛੇ ਗਾਵਾਂ ਇੱਕ ਪਾਸੇ ਖੜਦੀਆਂ, ਛੇ ਆਟੋਮੈਟਿਕਲੀ ਸਿਸਟਮ ਹੈ, ਹੈ ਨਾ? ਉਹਦੇ ਨਾਲ ਇਹ ਕਨਵੀਨੀਅੰਟ ਹੈ, ਅਦਰਵਾਈਜ਼ ਤਾਂ ਇਕੱਲੇ ਰੱਖਣਾ ਬੜਾ ਔਖਾ ਹੈ।
ਮਹਿਲਾ ਦਿਵਸ, ਮਹਿਲਾ ਦਿਵਸ ਦੀ ਜਦੋਂ ਗੱਲ ਕਰਦੇ ਆ ਕਿ ਅੱਜ ਦੇ ਟਾਈਮ ਤੇ ਮਹਿਲਾਵਾਂ ਕਿਤੇ ਅੱਗੇ ਪਹੁੰਚ ਚੁੱਕੀਆਂ ਹੈਗੀਆਂ ਨੇ, ਹਰ ਫੀਲਡ ਦੇ ਵਿੱਚ ਕਾਫੀ ਅੱਗੇ ਨੇ ਔਰ ਮੱਲਾਂ ਮਾਰ ਰਹੀਆਂ ਹੈਗੀਆਂ ਨੇ। ਫਿਰੋਜ਼ਪੁਰ ਦੇ ਇੱਕ ਲੇਡੀ ਨੂੰ ਨੈਸ਼ਨਲ ਅਵਾਰਡ ਮਿਲਿਆ ਹੈਗਾ ਨਾਰਥ ਜ਼ੋਨ ਦਾ Dairy Farming ਦੇ ਵਿੱਚ।
ਫਿਰੋਜ਼ਪੁਰ ਦੇ ਫਿੱਡੇ ਪਿੰਡ ਦੇ ਵਿੱਚ ਮੌਜੂਦ ਹੈਗੇ ਆ ਔਰ ਅੱਜ ਉਸ ਮਹਿਲਾ ਨਾਲ ਵੀ ਮਿਲਾਵਾਂਗੇ ਕਿ ਉਹਨਾਂ ਨੇ ਇਸ ਫਾਰਮ ਨੂੰ ਸੰਭਾਲਿਆ ਹੋਇਆ ਹੈ ਔਰ ਇਸ ਫਾਰਮ ਦੇ ਵਿੱਚ ਢਾਈ ਸੌ ਦੇ ਕਰੀਬ ਜਿਹੜੇ ਪਸ਼ੂ ਹੈਗੇ ਨੇ ਔਰ ਅੱਜ ਵੀ ਇਹ ਫਾਰਮ ਉਹ ਸੰਭਾਲ ਰਹੇ ਹੈਗੇ ਨੇ। America ਸੀਗੇ, ਵੀਹ ਸਾਲ America ਰਹੇ, ਤਾਂ ਉਸ ਤੋਂ ਬਾਅਦ ਉਹ ਆਪਣੇ ਹਸਬੰਡ ਨਾਲ ਵਾਪਸ ਜਿਹੜਾ ਇੰਡੀਆ ਆਏ ਔਰ ਇੰਡੀਆ ਆ ਕੇ ਉਹਨਾਂ ਨੇ ਜਿੱਥੇ ਪਿੰਡ ਦੇ ਵਿੱਚ ਕਾਫੀ ਕੁਝ ਕੀਤਾ, ਉੱਥੇ ਹੀ ਫਿਰ ਉਹਨਾਂ ਨੇ ਜਿਹੜਾ ਫਾਰਮਿੰਗ ਦਾ ਕੰਮ ਹੈ ਉਹ ਕੀਤਾ। ਤਾਂ ਮੀਆਂ ਬੀਬੀ ਨੇ ਦੋਵਾਂ ਨੇ ਫਾਰਮਿੰਗ ਦਾ ਕੰਮ ਕੀਤਾ। ਹਾਲਾਂਕਿ ਖੇਤੀਬਾੜੀ ਵੀ ਜਿਹੜੀ ਹੈ ਉਹ ਨਾਲ ਹੈਗੀ ਆ ਔਰ ਫਾਰਮਿੰਗ ਦਾ ਕੰਮ ਕਰਦੇ ਕਰਦੇ ਅੱਜ ਉਹਨਾਂ ਨੂੰ ਅਵਾਰਡ ਮਿਲਿਆ ਹੈਗਾ ਔਰ ਇਹ ਮਾਣ ਵਾਲੀ ਗੱਲ ਹੈਗੀ ਹੈ। ਗੱਲਬਾਤ ਵੀ ਕਰਾਂਗੇ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਤਸਵੀਰ ਦੇਖ ਸਕਦੇ ਹੋ, ਉਸ ਫਾਰਮ ਦੇ ਵਿੱਚ ਅਸੀਂ ਮੌਜੂਦ ਹੈਗੇ ਆ ਜਿੱਥੇ ਪਸ਼ੂ ਹੈਗੇ ਨੇ ਔਰ ਪਸ਼ੂਆਂ ਨੂੰ ਚਾਰਾ ਔਰ ਪੱਠੇ ਜਿਹੜੇ ਨੇ ਉਹ ਪਾਏ ਜਾ ਰਹੇ ਹੈਗੇ ਆ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ। ਸਾਡੇ ਨਾਲ ਮੈਮ ਮੌਜੂਦ ਹੈਗੇ ਨੇ, ਗੱਲਬਾਤ ਕਰਾਂਗੇ। ਮੈਮ, ਪਹਿਲੇ ਤਾਂ ਤੁਹਾਨੂੰ ਅਵਾਰਡ ਮਿਲਿਆ ਹੈਗਾ, ਕਿੱਦਾਂ ਦਾ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ, ਬਹੁਤ ਅ, ਬੜੀ ਖੁਸ਼ੀ ਹੈ ਕਿ ਮੇਰੇ ਹਸਬੰਡ ਦਾ ਇਹ ਡ੍ਰੀਮ ਸੀਗਾ, ਉਹਨਾਂ ਨੇ ਇਹ ਸ਼ੁਰੂ ਕੀਤਾ ਸੀ Dairy Farm, ਤਾਂ ਮੈਨੂੰ ਅੱਛਾ ਲੱਗ ਰਿਹਾ ਕਿ ਵੀ ਅੱਜ ਮੈਨੂੰ ਅਵਾਰਡ ਮਿਲਿਆ। ਮੈਂ ਉਹਨਾਂ ਦਾ ਆਫਟਰ ਹਿਸ ਡੈਥ ਮੈਂ ਇਹ ਕੰਟੀਨਿਊ ਕੀਤਾ ਤੇ ਉਹਦੇ ਵਿੱਚ ਸਕਸੈਸਫੁਲ ਹੋਈ।
ਇਹ ਇਹ ਜਿਹੜਾ ਅਵਾਰਡ ਮਿਲਿਆ ਹੈਗਾ, ਇਹ ਕੀ ਅਵਾਰਡ ਹੈਗਾ ਸੀਗਾ?
ਅਵਾਰਡ ਹੈਗਾ ਜੀ, ਇਹ ਇਹਨਾਂ ਨੇ ਫੋਰ ਜ਼ੋਨਸ ਕੀਤੀਆਂ ਔਰ ਨਾਰਥ ਜ਼ੋਨ ਦੇ ਵਿੱਚੋਂ I think ਮੇਰਾ ਮੈਕਸਿਮਮ ਹੈਗਾ ਦੁੱਧ ਪ੍ਰੋਡਕਸ਼ਨ, ਸੋ ਉਸ ਲੈਵਲ ਤੇ ਇਹਨਾਂ ਨੇ ਕੀਤਾ।
ਕਿੰਨੇ ਪਸ਼ੂ ਜਿਹੜੇ ਆ ਤੁਹਾਡੇ ਕੋਲ ਇੱਥੇ ਹੈਗੇ ਨੇ ਔਰ ਕਿੰਨੇ ਲੀਟਰ ਦੁੱਧ ਜਿਹੜਾ ਤੁਸੀਂ ਉਹ ਦਿੰਦੇ ਹੈਗੇ ਹੋ ਅੱਗੇ ਔਰ ਕਿੱਥੇ ਦਿੰਦੇ ਹੋ?
ਅਸੀਂ ਵੇਰਕਾ ਨੂੰ ਦੁੱਧ ਚੁਕਾਉਂਦੇ ਹਾਂ, ਉਹਨਾਂ ਦੀ ਅਹ, ਗੱਡੀ ਆਉਂਦੀ ਹੈ ਤੇ ਸਾਡਾ ਇਸ ਵਕਤ ਜਿਹੜਾ ਚੌਵੀ ਸੌ ਲੀਟਰ ਦੁੱਧ ਹੈਗਾ।
ਹੂੰ ਚੌਵੀ ਸੌ ਲੀਟਰ ਹੈਗਾ।
ਹਾਂਜੀ,
ਤਾਂ ਫਿਰ ਉਹ ਖੁਦ ਆ ਕੇ ਇੱਥੋਂ ਲੈ ਜਾਂਦੇ ਆ?
ਖੁਦ ਆਉਂਦੇ ਆ, ਉਹਨਾਂ ਦੀ ਗੱਡੀ ਖੁਦ ਆਉਂਦੀ ਹੈ, ਤਾਂ ਉੱਥੇ ਚਿੱਲਰ ਮੈਂ ਤੁਹਾਨੂੰ ਦਿਖਾਵਾਂਗੀ, ਚਿੱਲਰ ਦੇ ਵਿੱਚੋਂ ਪਾਈਪ ਲਗਾਉਂਦੇ ਆ ਤੇ ਫਿਰ ਉਹ ਡਰੇਨ ਆਊਟ ਕਰਦੇ।
ਮੈਮ, ਦੇਖਿਆ ਜਾਵੇ ਤਾਂ ਇੰਨੇ ਪਸ਼ੂ ਸੰਭਾਲਣੇ ਕਾਫੀ ਮੁਸ਼ਕਲ ਹੋ ਜਾਂਦੀ ਹੈ। ਇਹ ਸਾਰਾ ਸਿਸਟਮ ਕਿੱਦਾਂ ਸੰਭਾਲਦੇ ਹੈਗੇ ਹੋ ਫਿਰ ਤੁਸੀਂ?
ਇਹ ਨਾ ਜੀ, ਇਹ ਡੀ ਲੈਵਲ ਵਾਲਿਆਂ ਨੇ ਸੈਟਅਪ ਕੀਤਾ ਸੀ ਸਾਰਾ ਸਿਸਟਮ ਔਰ ਉਹਨਾਂ ਦੀ ਟ੍ਰੇਨਿੰਗ ਦੇ ਨਾਲ ਇਸ ਤਰ੍ਹਾਂ ਅਸੈਂਬਲੀ ਲਾਈਨ ਹੈ। ਇਹ ਉਸ ਤਰ੍ਹਾਂ ਨਹੀਂ ਹੈ ਕਿ ਜਿਵੇਂ ਆਪਣੇ ਵਿੱਚ ਸੀਗੇ ਵੀ ਜਾਂ ਪਸ਼ੂ ਨੂੰ ਪਾਣੀ ਪਾਤਾ, ਉਹਨੂੰ ਚਾਰਾ।
ਹੂੰ
ਡੀ ਲੈਵਲ ਦੇ ਸਿਸਟਮ, ਹੁਣ ਜਿਵੇਂ ਸਾਰਿਆਂ ਨੂੰ ਪੱਠੇ ਪਏ ਹੈ, ਸਾਰਿਆਂ ਨੂੰ ਫੀਡ ਜਾਏਗੀ, ਉਹ ਮਸ਼ੀਨ ਦੇ ਨਾਲ ਹੀ ਜਾਏਗੀ, so everything is done automatically.
ਹਾਂ
ਇਸ ਤਰ੍ਹਾਂ ਹੀ ਅ, ਚੁਆਈ ਵੀ ਹੈ, ਛੇ ਗਾਵਾਂ ਇੱਕ ਪਾਸੇ ਖੜਦੀਆਂ, ਛੇ ਆਟੋਮੈਟਿਕਲੀ ਸਿਸਟਮ ਹੈ, ਹੈ ਨਾ, ਉਹਦੇ ਨਾਲ ਇਹ ਕਨਵੀਨੀਅੰਟ ਹੈ, ਅਦਰਵਾਈਜ਼ ਤਾਂ ਇਕੱਲੇ ਰੱਖਣਾ ਬੜਾ ਔਖਾ ਹੈ।
ਮੈਮ, ਇਹ ਕਿੱਦਾਂ ਮਨ ਦੇ ਵਿੱਚ ਕਿਵੇਂ ਆਇਆ ਤੁਹਾਡੇ ਹਸਬੈਂਡ ਦੇ, ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ? ਤੁਸੀਂ ਵੀਹ ਸਾਲ ਯੂ ਐਸ ਏ ਰਹੇ, ਤੁਹਾਡੇ ਬੱਚੇ ਵੀ ਹੈਗੇ ਆ, ਕਿੰਨੇ ਬੱਚੇ ਆ?
ਹਾਂਜੀ, ਬਾਹਰ ਮੈਂ ਦੋ ਬੇਟੇ ਨੇ, ਉਹ ਵੀ ਬਾਹਰ ਨੇ ਤੇ ਬੇਟੀ ਇੱਥੇ ਲੁਧਿਆਣੇ।
ਅੱਛਾ, ਬੇਟੀ ਇੱਥੇ ਹੈ।
ਹਾਂਜੀ,
ਤੇ ਤੁਸੀਂ ਕਿੰਨੇ ਸਾਲ ਉੱਥੇ ਰਹੇ ਹੈਗੇ ਸੀਗੇ?
ਵੀਹ ਸਾਲ, ਵੀਹ ਸਾਲ ਰਹੇ।
ਵੀਹ ਸਾਲ। ਤੇ ਉੱਥੇ ਕੀ ਕੰਮ ਕਰਦੇ ਸੀਗੇ?
ਮੈਂ ਤਾਂ ਫੂਡ ਸੀਗੀ, ਸਬਵੇ ਤੇ ਕੁਇਜ਼ਨੋ ਸੀ ਮੇਰੇ ਕੋਲ, ਤੇ ਮੇਰੇ ਹਸਬੰਡ ਸੀਗੇ ਹਾਰਡਵੇਅਰ ਕੰਪਿਊਟਰਸ ਦਾ ਕਰਦੇ ਸੀ ਤੇ ਰੀਅਲ ਸਟੇਟ ਕਰਦੇ।
ਹੂੰ ਅੱਛਾ, ਰੀਅਲ ਸਟੇਟ ਕਰ। ਫਿਰ ਤੁਸੀਂ ਮਨ ਕਿਵੇਂ ਬਣਾਇਆ ਕਿ ਅਸੀਂ ਇੰਡੀਆ ਦੇ ਵਿੱਚ ਆਉਣਾ?
ਕਿਉਂਕਿ ਇਵੈਂਚੁਅਲੀ ਮੇਰੇ ਹਸਬੰਡ ਨੇ ਵਾਪਸ ਇੰਡੀਆ ਆਉਣਾ ਸੀ, ਉੱਥੇ ਤਾਂ ਰਹਿਣਾ ਨਹੀਂ ਸੀ, ਉਹਨਾਂ ਦਾ ਮਨ ਨਹੀਂ ਸੀ। He wanted to be here.
ਅੱਛਾ,
ਅਸੀਂ ਉੱਥੇ ਰਹੇ ਕਿਉਂਕਿ ਪਹਿਲਾਂ ਤਾਂ ਫਾਈਵ ਇਅਰਸ ਇਹਨਾਂ ਦੀ ਵੈਸੇ ਟ੍ਰੀਟਮੈਂਟ ਹੁੰਦੀ ਰਹੀ, ਫਿਰ ਬੱਚੇ ਸਕੂਲ ਸੀਗੇ। ਸੋ ਹੁਣ ਬੱਚੇ ਜਿਵੇਂ ਅਡਲਟ ਹੋਏ, ਉਹ ਕਹਿੰਦੇ ਕਿ we have to go back. ਮੈਂ ਕਿਹਾ ਚਲੋ ਠੀਕ ਹੈ, ਅਸੀਂ ਅਸੀਂ ਇਸ ਲਈ ਵਾਪਸ ਆਏ ਔਰ ਵਾਪਸ ਵੀ ਆਏ ਤਾਂ ਇੰਡੀਆ 'ਚ ਰਹਿਣਾ ਤੇ ਪਿੰਡ 'ਚ ਰਹਿਣਾ। ਹੁਣ ਅਸੀਂ ਪਿੰਡ 'ਚ ਜਦ ਰਹੇ ਹਾਂ ਵੀ ਕਿ ਵੀ ਕੀ ਬਿਜ਼ਨਸ ਕਰੀਏ, ਇੱਥੇ ਕੀ ਹੋਏਗਾ, ਆਕੂਪੇਸ਼ਨ ਕੀ ਰੱਖੀਏ। ਖੇਤੀ ਤਾਂ ਵੈਸੇ ਸ਼ੁਰੂ ਤੋਂ ਅਸੀਂ ਖੇਤੀ ਕਰਦੇ ਸੀਗੇ।
ਹੂੰ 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 ਹੂੰ
ਉਹ he was a farmer basically, ਉਹ ਫਾਰਮਰ ਸੀਗੇ। ਆਫਟਰ ਬੀਐਸਸੀ ਉਹਨਾਂ ਨੇ ਕੀਤੀ ਸੀ B S C agriculture from P A U, ਜਿਹੜਾ ਲੁਧਿਆਣਾ ਇੰਸਟੀਟਿਊਸ਼ਨ, ਉੱਥੋਂ ਕੀਤੀ। So he was educated farmer ਸੀ ਇੰਜ ਨਹੀਂ ਕਿ, and he was also the member of Farmers Commissioner. So ਉਹਨਾਂ ਨੂੰ ਇਹ ਸੀ ਵੀ ਇੱਥੇ ਹੋਰ ਛੋ- ਹੁਣ ਜ਼ਮੀਨਾਂ ਬਹੁਤ ਥੋੜੀਆਂ ਰਹਿ ਗਈਆਂ, ਕੀ ਚੀਜ਼ ਪ੍ਰੋਫਿਟੇਬਲ ਹੋਏਗਾ, ਇਸ ਹਿਸਾਬ ਨਾਲ ਉਹਨਾਂ ਨੇ ਫਿਰ ਡੇਅਰੀ ਸ਼ੁਰੂ ਕੀਤੀ।
ਹੂੰ ਤਾਂ ਫਿਰ ਇਹ ਕਾਫਲਾ ਕਦੋਂ ਸ਼ੁਰੂ ਹੋਇਆ?
ਇਹ ਸੋਚ।
ਇਹ ਇਹਦੀ ਨੀਂਹ ਕਦੋਂ ਰੱਖੀ ਗਈ ਸੀਗੀ, ਮਤਲਬ ਕਦੋਂ?
ਇਹ ਜੀ ਦੋ ਸੌ ਨੌਂ ਚ ਅਕਤੂਬਰ ਚ ਅਸੀਂ ਇਹਨਾਂ ਦੇ ਚਾਰ ਦੀਵਾਰੀ ਕਰਕੇ ਤੇ ਦੋ ਸੌ ਦਸ ਦੇ ਵਿੱਚ ਪੰਜਾਹ ਗਾਵਾਂ ਪਹਿਲਾਂ ਆ ਗਈਆਂ ਸੀ ਅਕਤੂਬਰ ਚ।
ਅੱਛਾ, ਦੋ ਸੌ, ਮਤਲਬ ਉਦੋਂ ਪੰਜਾਹ ਗਾਵਾਂ ਸ਼ੁਰੂ ਕੀਤਾ ਸੀ।
ਦ- ਹਾਂ, ਦਸ ਗਾਵਾਂ।
ਅੱਜ ਅੱਜ ਕਿੰਨੀਆਂ ਨੇ?
ਅੱਜ ਢਾਈ ਸੌ।
ਢਾਈ ਸੌ। ਖੁਸ਼ੀ ਹੈ ਇਸ ਚੀਜ਼ ਦੀ ਕਿ ਮਤਲਬ ਕਿੱਥੋਂ ਸ਼ੁਰੂ ਕੀਤਾ ਔਰ ਕਿੱਥੇ ਲੈ ਕੇ ਆਂਦਾ।
ਬਹੁਤ ਖੁਸ਼ ਹਾਂਜੀ, ਡੈਫੀਨਿਟਲੀ, Definitely, definitely, yes.
ਕਿੰਨੇ ਜਿਹੜੇ ਤੁਹਾਡੇ ਨਾਲ ਹੈਗੇ ਨੇ, ਜਿਹੜੇ ਇੱਥੇ ਸਾਥ ਦਿੰਦੇ ਹੈਗੇ ਆ, ਕਿੰਨਾ ਸਟਾਫ?
ਸਾਡੇ ਦਸ ਬੰਦੇ ਆ ਜਿਹੜੇ ਮੇਰਾ ਸਟਾਫ ਹੈ, ਨਾਲ ਇੱਕ ਡਾਕਟਰ ਹੈ, ਇੱਕ ਮੇਰਾ ਡਰਾਈਵਰ ਹੈ।
ਹੂੰ
ਐਂਡ ਕਿਉਂਕਿ ਅਸੀਂ ਖੇਤੀ ਵੀ ਕਰਦੇ ਹਾਂ, ਅ, ਪੱਠੇ ਲਗਾਉਂਦੇ ਆ।
ਹੂੰ
ਹੁਣ ਇਹ ਪੱਠੇ ਉੱਥੋਂ ਆਏ ਨੇ, ਹੈ ਨਾ? ਫਿਰ ਅਸੀਂ ਮੱਕੀ ਵੀ ਲਗਾਉਂਦੇ ਹਾਂ। ਫਿਰ ਜਿਸ ਤਰ੍ਹਾਂ ਇਨ ਬਿਟਵੀਨ ਟਾਈਮ ਹੁੰਦਾ, ਉਹਦੇ ਅਸੀਂ ਕਣਕ ਲਗਾਉਂਦੇ ਹਾਂ ਔਰ ਅ, ਕਣਕ ਅਸੀਂ ਘੱਟ ਲਗਾਉਂਦੇ ਹਾਂ ਕਿਉਂਕਿ ਅਸੀਂ ਫ- ਅ, ਪੱਠੇ ਜ਼ਿਆਦਾ ਲਗਾਉਂਦੇ ਹਾਂ।
ਅਚਾਰ ਵੀ ਮੈਂ ਦੇਖਿਆ ਤੁਸੀਂ ਖੁਦ ਉਹ ਕੀਤਾ ਹੈ।
ਹਾਂਜੀ, ਹਾਂ ਹਾਂ ਹਾਂ, ਉਹ ਮੱਕੀ ਲੱਗ ਜਾਣੀ ਹੈ, ਫਿਰ ਉਹ ਅਮ, ਉਹਦਾ ਵੀ ਅਸੀਂ ਅਚਾਰ ਵੀ ਬਣਾਵਾਂਗੇ, ਹੈ ਨਾ?
ਹੂੰ
ਸੋ ਸ- ਦੋਨੋਂ ਕੰਮ ਸਾਈਡ ਬਾਈ ਸਾਈਡ ਚੱਲਦੇ ਆ। ਮੇਰੀ ਡੇਅਰੀ ਵੀ ਉਹੀ ਬੰਦੇ ਸ- ਕਰਦੇ ਆ ਤੇ ਉਹੀ ਬੰਦੇ ਸਾਡੇ ਫਾਰਮਿੰਗ ਵੀ ਕਰਦੇ ਆ।
ਇਸ ਉਮਰ ਦੇ ਵਿੱਚ ਵੀ ਆ ਕੇ ਤੁਸੀਂ ਪੂਰਾ ਸੰਭਾਲਿਆ ਹੋਇਆ। ਦੂਸਰੇ ਲੇਡੀਜ਼ ਨੂੰ ਕੀ ਕਹਿਣਾ ਚਾਹੁੰਦੇ ਹੋ, ਮਹਿਲਾਵਾਂ ਨੂੰ, ਜਿਹੜੇ ਅੱਜ ਵੀ ਨਹੀਂ ਉੱਠ ਪਾਉਂਦੇ? ਹਾਲਾਂਕਿ ਮਹਿਲਾਵਾਂ ਅੱਜ ਹਰ ਕਿੱਤੇ ਦੇ ਵਿੱਚ ਬਹੁਤ ਅੱਗੇ ਹੈਗੀਆਂ ਨੇ, ਮਤਲਬ ਪਰ ਉਹਨਾਂ ਨੂੰ ਕੀ ਮੈਸੇਜ ਹੈ?
ਨਹੀਂ, ਬਹੁਤ ਲੇਡੀਜ਼ ਵੈਸੇ ਕਰਦੀਆਂ ਵੀ ਨੇ ਅੱਜ ਕੱਲ, ਫਾਰਮਿੰਗ ਕਰਦੀਆਂ ਨੇ।
ਹੂੰ
It's remarkable ਹੈ ਨਾ, ਉਹਨਾਂ ਨੂੰ ਬੜਾ ਦੇਖਦੀਆਂ ਅੱਛਾ ਲੱਗਦਾ ਹੈ ਕਿ ਟਰੈਕਟਰਾਂ ਤੇ ਆਪਣੀਆਂ ਲੜਕੀਆਂ ਜਾਂਦੀਆਂ ਨੇ। ਪਰ ਆਈ ਵਿਸ਼ ਕਿ ਵੀ ਹੋਰ ਜ਼ਿਆਦਾ ਲੇਡੀਜ਼ ਇਸ ਕੰਮ ਨੂੰ ਕਰਨ। ਪਿੰਡਾਂ ਵਾਲਾ ਜਿਹੜਾ ਖੇਤੀ ਹੈ ਤੇ ਜਿਹੜੀ Dairy Farming ਹੈ, ਜ਼ਿਆਦਾ ਲੇਡੀਜ਼ ਆਉਣ, ਕਿਉਂਕਿ ਇਹ ਘਰੋਂ ਹੀ ਆਪਰੇਟ ਕਰਨਾ ਹੈ and it's a noble profession, ਹੈ ਨਾ?
ਹੂੰ
ਤਾਂ ਮੈਨੂੰ ਅੱਛਾ ਲੱਗਦਾ ਘਰ ਦੀ, ਫਿਰ ਤੁਹਾਨੂੰ ਘਰ ਦਾ ਫਿਊਲ ਘਰ ਮਿਲ ਜਾਂਦਾ ਹੈ, ਤੁਹਾਨੂੰ ਦੁੱਧ ਘਰ ਦਾ ਮਿਲਦਾ ਹੈ। ਮੇਰਾ ਅਹ, ਜੇ ਹੋਰ ਔਰਤਾਂ ਆਉਣ, ਅੱਛਾ ਹੀ ਅੱਛਾ ਲੱਗੇਗਾ।
ਇੱਕ ਚੀਜ਼ ਹੋਰ ਬੜੀ ਕਹੀ ਜਾਂਦੀ ਹੈ ਕਿ ਬਾਹਰ ਬਾਜ਼ਾਰ 'ਚ ਦੁੱਧ ਮਿਲਾਵਟੀ ਬੜਾ ਮਿਲਦਾ ਹੈਗਾ, ਬੜੀ ਵੱਡੀ ਇਸ ਟਾਈਮ ਜਿਹੜੀ ਹੈ ਦਿੱਕਤ ਹੈਗੀ ਹੈ, ਹਨਾ, ਫਾਰਮਿੰਗ ਤੇ।
ਬਹੁਤ ਜ਼ਿਆਦਾ, ਬਿਲਕੁਲ ਬਿਲਕੁਲ।
ਇਸ ਚੀਜ਼ ਦਾ ਹੱਲ ਕਰਨ ਲਈ ਕੀ ਕਰਨਾ ਚਾਹੀਦਾ ਸਰਕਾਰ ਨੂੰ, ਇਹ ਕੀ ਮੈਸੇਜ ਹੈ?
ਸਰਕਾਰ ਲਈ ਤਾਂ ਇਹੀ ਹੈ ਜੀ, ਜਿਹੜੇ ਅਡਲਟ ਦੁੱਧ ਦਿੰਦੇ ਆ ਉਹਨਾਂ ਨੂੰ ਫੜਨ ਕਰਦੇ ਕੋਸ਼ਿਸ਼। ਏਜੰਸੀਜ਼ ਹੈਗੀਆਂ ਨੇ। ਮੇਰੇ ਹਸਬੰਡ ਦੇ ਵੀ ਇਹਨਾਂ ਨੇ ਪੀਡੀਐਫ ਦੇ ਬਣਾ- ਕ- ਕੀਤੇ ਸੀਗੇ, ਛਾਪੇ ਵੀ ਮਾਰਦੇ ਸੀ, ਪਰ ਇਸ ਅ, ਬੜਾ ਮੁਸ਼ਕਲ ਹੈ।
ਹੂੰ
ਅ, ਦੇਖੋ ਨਾ, ਪਨੀਰ ਕਿੰਨਾ ਅਡਲਟਰੇਟਡ ਹੈ।
ਇਸੇ ਕਰਕੇ Dairy Farming ਜਿਹੜੀ ਘਟੀ ਹੈ
ਨਹੀਂ ਘਟੀ ਤਾਂ ਜੀ ਪ੍ਰਾਈਸਿਸ ਬਹੁਤ ਅ, ਫਰਕ ਪੈ ਗਿਆ ਸੀਗਾ, ਕਿਉਂਕਿ ਅ, ਜਿਹੜਾ ਫੋਡਰ, ਜਿਹੜਾ ਮੱਕੀ ਹੈ, ਇੰਨੀ ਮਹਿੰਗੀ ਹੋ ਗਈ, ਸਾਡੇ ਦੁੱਧ ਨਾਲੋਂ ਸਾਨੂੰ ਰੇਟ ਨਹੀਂ ਸਾ ਮਿਲ ਰਿਹਾ।
ਹੂੰ
ਹੁਣ ਕਾਫੀ ਠੀਕ ਹੈ ਰੇਟ। ਜਿਸ ਵੇਲੇ ਰੇਟ ਨਹੀਂ ਠੀਕ ਮਿਲਦਾ, ਫਿਰ ਵੀ cannot even pay our you know bills, like ਮੱਕੀ ਵਗੈਰਾ ਨਹੀਂ ਖਰੀਦ ਸਕਦੇ, ਫਿਰ ਮੁਸ਼ਕਲ ਹੋਇਆ। ਪੱਚੀ ਸੌ ਬੰਦ ਹੋਈ ਹੈ ਡੇਅਰੀ ਪਿੱਛੇ ਯਾ, ਪਰ ਹੁਣ ਅ, ਕਾਫੀ ਠੀਕ ਹੈ ਤੇ ਹੋਰ ਇਨਸੈਂਟਿਵਸ ਦੇਣ ਸਾਨੂੰ, ਜਿਹੜੇ ਸਾਡੇ ਨੀਡਸ ਹੈ, ਸੀਮਨ ਅੱਛਾ ਆਵੇ, ਸਾਨੂੰ ਮੈਡੀਸਿਨਸ ਦੇ ਵਿੱਚ ਡਿਸਕਾਊਂਟ ਮਿਲੇ, ਤਾਂ ਡੈਫੀਨਿਟਲੀ ਕਿ more people will get into it.
ਹੂੰ ਹੂੰ ਤਾਂ ਬਿਲਕੁਲ ਅਹ ਤਾਂ ਮੈਮ ਨੇ ਦੱਸਿਆ ਔਰ ਮੈਮ ਇੱਕ ਮਿਸਾਲ ਨੇ ਜਿਨ੍ਹਾਂ ਨੇ ਉਸ ਟਾਈਮ ਤੋਂ ਅੱਜ ਤੱਕ ਇਹ ਸੰਭਾਲ ਕੇ ਰੱਖਿਆ ਹੋਇਆ ਹੈ ਔਰ ਅ- ਅੱਗੇ ਵੀ ਜਿਹੜਾ ਇਹਨਾਂ ਨੇ ਸੰਭਾਲਣਾ ਹੈ। ਔਰ ਇਹਨਾਂ ਦਾ ਕਹਿਣਾ ਹੈਗਾ ਕਿ ਅਹ ਇਹਨਾਂ ਦਾ ਸਟਾਫ ਹੈ ਜਿਹੜਾ ਉਹ ਪੂਰਾ ਇਸ ਨੂੰ ਦੇਖਦਾ ਵੀ ਹੈਗਾ ਔਰ ਹੋਰ ਵੀ ਮਹਿਲਾਵਾਂ ਨੂੰ ਅੱਗੇ ਆਉਣਾ ਚਾਹੀਦਾ ਹੈਗਾ ਔਰ ਇਸ ਨੂੰ ਅ, ਸੰਭਾਲਣਾ ਚਾਹੀਦਾ ਹੈਗਾ। ਔਰ Dairy Farm 'ਚ ਕਿਤੇ ਅੱਗੇ ਵਧ ਰਿਹਾ ਹੈਗਾ, ਮੈਮ ਨੇ ਜਿੱਦਾਂ ਦੱਸਿਆ ਹੈਗਾ ਕਿ ਕਾਫੀ ਅੱਗੇ ਵਧ ਰਿਹਾ ਹੈਗਾ ਔਰ ਹੋਰ ਮਹਿਲਾਵਾਂ ਨੂੰ ਇਸ ਵੱਲ ਆਉਣਾ ਚਾਹੀਦਾ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।